ਅੱਜ ਬੱਚਾ ਦਸ ਸਾਲ ਦਾ ਹੁੰਦੇ ਹੀ ਘਰੇ ਮਾਂ ਪਿਓ ਦੇ ਹੱਥ 'ਚ ਮੋਬਾਈਲ ਫੜਾ ਦਿੰਦੇ ਨੇ। ਇਹ ਮੌਤ ਦਾ ਸਮਾਨ ਹੈ, ਬੰਬ ਹੈ, ਸਮਗਰੀ, ਮੌਤ ਦੀ ਸਮਗਰੀ ਉਹਦੇ ਹੱਥ 'ਚ ਫੜਾ ਦਿੰਦੇ, ਲੈ ਬੇਟਾ। ਮਾਂ ਰਸੋਈ ਦੇ ਅੰਦਰ ਕੰਮ ਕਰ ਰਹੀ ਹੈ, ਬੱਚਾ ਤੰਗ ਕਰ ਰਿਹਾ, ਉਹਦੇ ਹੱਥ 'ਚ ਮੋਬਾਈਲ ਫੜਾਤਾ, ਵੀਡੀਓ ਲਾਤੀ। ਬੱਚੇ ਨੂੰ ਨਹੀਂ ਪਤਾ ਕਿਹੜਾ ਵੀਡੀਓ ਆ ਰਿਹਾ, ਆਸ਼ੂ ਮਲਿਕ ਦਾ ਵੀ ਆ ਰਿਹਾ ਜਿਹੜਾ ਡੈਡ ਬੋਡੀਆਂ ਕੱਢ ਰਿਹਾ, ਮੈਂ ਆਪ ਦਾ ਵੀ ਨਾਮ ਲਊਂਗਾ। ਔਰ ਜਿਹੜੀ ਨੰਗੀ ਪੁੰਗੀ ਲੜਕੀਆਂ ਨੱਚ ਰਹੀਆਂ ਨੇ, ਹੋਰ ਗੰਦ ਪਾ ਰੱਖਿਆ ਲੋਕਾਂ ਨੇ, ਗਾਲਾਂ ਕੱਢ ਰਹੇ ਨੇ, ਬਕਵਾਸ ਕਰ ਰਹੇ ਨੇ, ਸਾਰਾ ਸੋਸ਼ਲ ਮੀਡੀਆ ਤੇ ਪਿਆ। ਉਹ ਬੱਚਾ ਦੇਖੀ ਜਾ ਰਿਹਾ, ਮਾਂ ਨੂੰ ਪਤਾ ਹੀ ਨਹੀਂ, ਮਾਂ ਆਪਣੇ ਕੰਮ ਤੇ ਲੱਗੀ ਹੈ, ਉਹਨੂੰ ਪਤਾ ਹੀ। ਇਹ ਚੀਜ਼ਾਂ ਘਾਤਕ ਨੇ। ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਕਰੋ। ਅਗਰ ਕਿਸੇ ਤੋਂ ਕਈ ਅੱਜ ਕੱਲ੍ਹ ਨਾ ਕਈ ਮਾਂ ਪਿਓ ਨਾ ਆਪਣੇ ਬੱਚਿਆਂ ਦਾ ਸਪੋਰਟ ਕਰ ਰਹੇ ਨੇ ਕਿ ਬੇਟਾ ਤੂੰ ਸਟਾਰ ਬਣ, ਟਿਕਟੋਕ ਤੇ ਆਪਣਾ ਅਕਾਊਂਟ ਬਣਾ, YouTube ਤੇ ਆਪਣਾ ਅਕਾਊਂਟ ਬਣਾ, ਫੇਸਬੁੱਕ ਤੇ ਆਪਣਾ ਅਕਾਊਂਟ ਬਣਾ, ਚੰਗੀ ਗੱਲ ਹੈ, ਬਣੋ, ਪਰ ਕੋਈ ਸਮਾਜ ਦੇ ਸਾਹਮਣੇ ਇਹੋ ਜਿਹੀ ਚੀਜ਼ ਲੈ ਕੇ ਆਓ ਜਿਹਦਾ ਫਾਇਦਾ ਸਮਾਜ ਨੂੰ ਵੀ ਹੋਵੇ, ਤੁਹਾਨੂੰ ਵੀ ਹੋਵੇ। ਕੱਲ ਨੂੰ ਰੱਬ ਨਾ ਕਰੇ ਤੁਹਾਨੂੰ ਕੋਈ ਦੁੱਖ ਤਕਲੀਫ ਪਰੇਸ਼ਾਨੀ, ਸਮਾਜ ਤੁਹਾਡੇ ਨਾਲ ਖੜ ਜਾਏ। ਪਰ ਉਹਨਾਂ ਨੂੰ ਇਹ ਨਾ ਕਹੋ ਜਾ ਕੇ ਨਹਿਰ ਦੀ ਵੀਡੀਓ ਬਣਾ ਕੇ ਲੈ ਕੇ ਆ, ਪਾਣੀ ਦੇ ਅੰਦਰ ਨਹਾ ਰਿਹਾ, ਸੂਏ ਦੇ ਅੰਦਰ ਨਹਾ ਰਿਹਾ। ਇਹ ਬਹੁਤ ਗਲਤ ਗੱਲ ਹੈ, ਇਹ ਕੰਮ ਨਹੀਂ ਹੋਣਾ ਚਾਹੀਦਾ।
ਤੁਸੀਂ ਅ, ਲਾਸ਼ਾਂ ਕੱਢਦੇ ਹੋ ਨਾ, ਵਿੱਚੋਂ ਡੈੱਡ ਬੋਡੀਆਂ ਮਿਲਦੀਆਂ ਤੁਹਾਨੂੰ, ਲੇਡੀਜ਼ ਵੀ ਹੁੰਦੀਆਂ, ਕੁੜੀਆਂ ਵੀ ਹੁੰਦੀਆਂ, ਮੁੰਡੇ ਵੀ ਹੁੰਦੇ ਨੇ, ਬੁੱਢੇ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ। ਤੁਹਾਨੂੰ ਇੱਥੇ ਆ ਕੇ ਜਦੋਂ ਉਹਨਾਂ ਦੇ ਘਰ ਦੇ ਮਿਲਦੇ ਨੇ ਤਾਂ ਤੁਹਾਨੂੰ ਉਹ ਪੈਸੇ ਵੀ ਆਫਰ ਕਰਦੇ ਨੇ ਵੀ ਸਾਡੇ ਬੱਚੇ ਦੀ ਲਾਸ਼ ਲੱਭ ਕੇ ਦਿਓ?
ਮੈਂ ਕਹਿ ਰਿਹਾ, ਮੈਂ ਵਾਰ-ਵਾਰ ਕਹੂੰਗਾ, ਹਰ ਫੀਲਡ ਦੇ ਅੰਦਰ ਹਰ ਤਰੀਕੇ ਦਾ ਆਦਮੀ ਹੈ। ਇੱਕ ਬੰਦਾ ਉਹ ਜੋ ਅਰਬੋਪਤੀ ਹੈ, ਖਰ ਵੈਸੇ ਤਾਂ ਅੱਸੀ ਪਰਸੈਂਟ ਆਦਮੀ ਉਰੇ ਰਿਚ ਫੈਮਿਲੀ ਦੇ ਮਰਦੇ ਨੇ, ਖਾਂਦੇ ਪੀਂਦੇ ਘਰ ਦੇ ਮਰਦੇ ਨੇ। ਵੀਹ ਪਰਸੈਂਟ ਗਰੀਬ ਬੰਦਾ ਹੁੰਦਾ, ਅੱਸੀ ਪਰਸੈਂਟ ਸਾਰੇ ਅਮੀਰ ਨੇ, ਜਿਨ੍ਹਾਂ ਦੇ ਕਿੱਲੇ ਨੇ, ਜ਼ਮੀਨਾਂ ਨੇ, ਬਸ ਘਰੇਲੂ ਕਲੇਸ਼ ਨੇ, ਘਰ ਦੇ ਝਗੜਿਆਂ ਕਰਕੇ ਮਰ ਰਹੇ ਨੇ। ਮੈਂ ਹਰ ਤਰੀਕੇ ਦਾ ਬੰਦਾ ਕੱਢ ਇਸ ਨਹਿਰ ਤੋਂ ਕੱਢਿਆ। ਪਰ ਮੈਂ ਇਹ ਚੀਜ਼ ਹੋਰ ਕਹੂੰਗਾ, ਜਿਵੇਂ ਆਫਰਾਂ ਦੀ ਗੱਲ ਆ ਗਈ, ਕਈ ਡੈੱਡ ਬੋਡੀਆਂ ਇਹੋ ਜਿਹੀਆਂ ਹੁੰਦੀਆਂ ਨੇ, ਜਿਵੇਂ ਕਰੋਨਾ ਕਾਲ ਦੇ ਅੰਦਰ ਡੈੱਡ ਬੋਡੀਆਂ, ਜਿਵੇਂ ਬੰਦੇ ਮਰ ਗਏ ਤੇ ਪਰਿਵਾਰ ਇਹ ਕਹਿੰਦਾ ਸੀ ਕਿ ਸੰਸਕਾਰ ਇਹਦਾ ਨਹਿਰ ਦੇ ਉੱਪਰ ਹੀ ਕਰ ਦਿਓ, ਸਾਡੇ ਜਿੰਨੇ ਪੇਮੈਂਟ ਚਾਹੀਦੀ ਹੈ ਲੈ ਲਓ। ਕਈ ਪਰਿਵਾਰ ਸਾਡੇ ਨਾਲ ਗੋਤਾਖੋਰਾਂ ਨਾਲ ਇਹੋ ਜਿਹਾ ਟਾਈ ਅਪ ਕਰ ਲੈਂਦੇ, ਬਾਈ ਜੀ ਆਪਾਂ ਨਹਿਰ ਤੇ ਨਹੀਂ ਬੈਠਾਂਗੇ, ਸਾਡੇ ਕੋਲ ਟਾਈਮ ਨਹੀਂ ਹੈਗਾ, ਬਈ ਆਪਾਂ ਕਦੇ ਨਹਿਰ ਤੇ ਨਹੀਂ ਘੁੰਮੇ, ਇਸ ਨਹਿਰ ਦੀ ਨੌਲੇਜ ਨਹੀਂ, ਡਰ ਡਰਦੇ ਨੇ ਬਈ ਸਾਡੇ ਨਾਲ ਕੋਈ ਹੋਰ ਹਾਦਸਾ ਨਾ ਹੋ ਜਾਏ। ਤੇ ਉਹ ਕੀ ਕਰਦੇ ਨੇ, ਗੋਤਾਖੋਰ ਨੂੰ ਹਾਇਰ ਕਰ ਲੈਂਦੇ ਨੇ, ਬਈ ਦਸ ਦਿਨ ਦੇ ਅੰਦਰ ਮਿਲੇ, ਪੰਜ ਦਿਨ ਦੇ ਅੰਦਰ ਮਿਲੇ, ਮੈਂ ਤੈਨੂੰ ਇੰਨੀ ਪੇਮੈਂਟ ਕਰ ਦੂੰਗਾ। ਗੋਤਾਖੋਰ ਕੀ ਕਰਦੇ ਨੇ, ਉਹਦੇ ਨਾਲ ਠੇਕਾ ਮੁਕਾ ਲੈਂਦੇ ਨੇ, ਬਈ ਇੰਨੀ ਦੂਰ ਤੋਂ ਇੰਨੀ ਦੂਰ ਤੱਕ ਤਾਂ ਮੈਂ ਸਿਲੰਡਰ ਲਾ ਕੇ ਲੱਭੂੰਗਾ, ਅਗਰ ਮਿਲ ਗਿਆ ਤਾਂ ਤੁਸੀਂ ਮੈਨੂੰ ਇੰਨਾ ਅਮਾਉਂਟ ਹੈ, ਤੁਸੀਂ ਮੈਨੂੰ ਪੇ ਕਰ ਦਿਓ। ਆਪਣੀ ਇਮਾਨਦਾਰੀ ਨਾਲ ਵਿਚਾਰਾ ਉਹ ਕੰਮ ਕਰਦਾ ਹੈ। ਉਸ ਤੋਂ ਬਾਅਦ ਅਗਲਾ ਕੰਮ ਉਹਦਾ ਰਹਿ ਜਾਂਦਾ ਪਹਿਰੇ ਦੇਣਾ, ਜਨਰੇਟਰ ਲਗਵਾਉਣਾ, ਜਗ੍ਹਾ ਜਗ੍ਹਾ ਤੇ ਰੋਟੀ ਪਹੁੰਚਾਉਣਾ, ਉਹਦੇ ਮੋਬਾਈਲ ਦੇ ਖਰਚੇ। ਫਿਰ ਉਹ ਅਲੱਗ-ਅਲੱਗ ਜਗ੍ਹਾ ਤੇ ਆਪਣੇ ਬੰਦੇ ਬਿਠਾ ਦਿੰਦਾ ਹੈ, ਉਹ ਪੂਰਾ ਕੰਟਰੈਕਟ ਕਰ ਲੈਂਦਾ ਹੈ। ਪਰ ਕਈ ਪਰਿਵਾਰ ਦੁਖੀ ਪਰਿਵਾਰ ਇਹੋ ਜਿਹੇ ਨੇ ਜਿਹੜਾ ਕੋਲ ਪੈਸਾ ਨਹੀਂ ਹੈ, ਜਿਹੜਾ ਨਹੀਂ ਪੇ ਕਰ ਸਕਦੇ, ਤੇ ਉਹਨਾਂ ਦੇ ਅੰਦਰ ਦਸ ਤੋਂ ਵੀਹ ਗੋਤਾਖੋਰ ਇਹੋ ਜਿਹੇ ਵੀ ਹੈਗੇ ਵਿਚਾਰੇ ਜਿਹੜੇ ਉਹਨਾਂ ਦੀ ਹੈਲਪ ਕਰ ਰਹੇ ਨੇ ਨਿःਸ਼ੁਲਕ ਫਰੀ ਸੇਵਾ। ਕਈ ਵਾਰ ਉਹਨਾਂ ਨੂੰ ਕਹਿੰਦੇ ਨੇ ਲੈ ਜਾ ਬਈ, ਕੋਈ ਗੱਲ ਨਹੀਂ, ਪੈਸੇ ਦੀ ਲੋੜ ਨਹੀਂ, ਪਰ ਤੂੰ ਆਪਣੀ ਡੈੱਡ ਬੋਡੀ ਚੱਕ ਕੇ ਲੈ ਜਾ। ਪਰ ਬਾਈ ਜੀ ਮੈਂ ਇਹੋ ਜਿਹਾ ਹੀ ਪਰਿਵਾਰ ਦੇਖਿਆ ਜੋ ਵਿਚਾਰਾ ਨਾ ਉਹਨੂੰ ਪਤਾ ਹੈ ਕਿ ਇਹ ਡੈੱਡ ਬੋਡੀ ਮੇਰੀ ਹੈ, ਜਾਂ ਤੇ ਸ਼ਰਮ ਦੇ ਮਾਰੇ ਨਹੀਂ ਲੈ ਕੇ, ਕੁੜੀ ਮੇਰੀ ਇਹ ਇਹਨੇ ਗਲਤ ਕੰਮ ਚੱਕ ਲਿਆ, ਇਹ ਮੇਰਾ ਪਰਿਵਾਰ ਦਾ ਮੇਰਾ ਫਾਦਰ ਹੈ, ਹੁਣ ਮੈਂ ਅਗਰ ਇਹਨੂੰ ਲੈ ਕੇ ਜਾਊਂਗਾ, ਐਕਸਪੈਕਟ ਕਰੂੰਗਾ ਇਹਨੇ ਸੁਸਾਈਡ ਕਰ ਲਿਆ, ਸਾਰੀ ਜ਼ਿੰਦਗੀ ਬਦਨਾਮੀ ਚੱਕੂਗਾ। ਇੱਕ ਤਾਂ ਬਦਨਾਮੀ ਦੇ ਡਰ ਤੋਂ ਬੰਦੇ ਡੈੱਡ ਬੋਡੀ ਨਹੀਂ ਲੈ ਕੇ ਜਾ ਰਹੇ। ਇੱਕ ਬੰਦੇ ਉਹ ਵੀ ਨੇ ਵਿਚਾਰੇ ਗਰੀਬ ਜਿਹੜੇ ਕਹਿੰਦੇ ਨੇ ਕਿ ਮੇਰੇ ਕੋਲ ਖਰਚਾ ਨਹੀਂ ਹੈ, ਹੁਣ ਮੈਂ ਇਹਦੀ ਡੈੱਡ ਬੋਡੀ ਚੱਕੂਗਾ, ਮਰ ਤੇ ਗਿਆ ਹੀ, ਫਿਰ ਮੈਂ ਤੇ ਗੱਡੀ ਕਰੂੰਗਾ, ਐਂਬੂਲੈਂਸ ਕਰੂੰਗਾ, ਫਿਰ ਪੁਲਿਸ ਨੂੰ ਖਰਚਾ ਦੇਊਂਗਾ, ਫਿਰ ਫਲਾਣੇ ਨੂੰ ਦੇਊਂਗਾ, ਫਿਰ ਮੈਂ ਇਹਨੂੰ ਹਸਪੀਟਲ ਲੈ ਕੇ ਜਾਊਂਗਾ, ਫਿਰ ਮੈਂ ਇਹਦਾ ਸਮੱਗਰੀ ਕਰਵਾਊਂਗਾ, ਫਿਰ ਇਹਦਾ ਮੈਂ ਭੋਗ ਕਰੂੰਗਾ, ਮੈਂ ਤਾਂ ਮਰ ਜਾਊਂਗਾ, ਮੇਰੇ ਪੱਲੇ ਤਾਂ ਪਹਿਲੇ ਹੀ ਕੁਝ ਨਹੀਂ ਹੈ, ਕੱਖ ਨਹੀਂ ਹੈ, ਮੈਂ ਆਪਣੇ ਬੱਚਿਆਂ ਨੂੰ ਦੇਖਾਂ, ਆਪਣੀ ਫੈਮਿਲੀ ਦੇਖਾਂ, ਮੈਂ ਇਹਨੂੰ ਦੇਖਾਂ। ਉਹ ਵਿਚਾਰਾ ਹੱਥ ਜੋੜ ਕੇ ਜਲ ਪ੍ਰਵਾਹ ਕਰਕੇ ਚਲਾ ਜਾਂਦਾ ਹੈ, ਕਹਿੰਦਾ ਮੈਨੂੰ ਲੋੜ ਹੀ ਨਹੀਂ ਹੈ। ਉਹ ਮੁੱਕਰ ਹੀ ਜਾਂਦਾ ਹੈ ਗੋਤਾਖੋਰ ਦੇ ਸਾਹਮਣੇ, ਡੈੱਡ ਬੋਡੀ ਮੇਰੀ ਨਹੀਂ ਹੈ, ਜਦ ਕਿ ਉਹਦੀ ਨਿਸ਼ਾਨੀਆਂ ਮਿਲ ਰਹੀਆਂ ਨੇ, ਉਹ ਜਿਹੜਾ ਜਿਹੜਾ ਉਹਨੇ ਕੱਪੜੇ ਦੱਸੇ ਉਹ ਕੱਪੜੇ ਮੈਚਿੰਗ ਕਰ ਰਿਹਾ, ਹਰ ਚੀਜ਼ ਮੈਚਿੰਗ ਕਰ ਜਾਂਦੀ ਹੈ, ਪਰ ਬੰਦਾ ਹੱਥ ਜੋੜ ਜਾਂਦਾ ਹੈ, ਕਹਿੰਦਾ ਯਾਰ ਇੰਨੀ ਗਲ ਗਈ, ਕੀੜੇ ਪੜ ਰਹੇ ਨੇ, ਡੈੱਡ ਬੋਡੀ ਸੜ ਗਈ, ਖਰਾਬ ਹੋ ਗਈ, ਬਈ ਮੈਂ ਡੈੱਡ ਬੋਡੀ ਨੂੰ ਇਨਕਾਰ ਕਰਦਾ, ਡੈੱਡ ਬੋਡੀ ਮੇਰੀ ਨਹੀਂ। ਉਹ ਅੰਦਰ ਮਨ ਪੱਕਾ ਕਰਕੇ ਮਨ ਬਣਾ ਲੈਂਦਾ ਕਿ ਇਹ ਡੈੱਡ ਬੋਡੀ ਮੇਰੀ ਨਹੀਂ ਹੈ, ਜਵਾਬ ਦੇ ਦਿੰਦਾ।
ਪਰ ਵਿੱਚ ਕਈ ਗੋਤਾਖੋਰ ਇਹੋ ਜਿਹੇ ਨੇ, ਉਹ ਕਹਿੰਦੇ ਨੇ ਵੀ ਭਾਈ ਡੈੱਡ ਬੋਡੀ ਉਹ ਤੁਹਾਨੂੰ ਉਦੋਂ ਦਵਾਂਗੇ ਜਦੋਂ ਤੁਸੀਂ ਸਾਨੂੰ ਪੈਸੇ ਦਿਓਗੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹੋ ਜਿਹੇ ਕਿਸੇ ਗੋਤਾਖੋਰ ਦੇ ਸੰਪਰਕ ਦੇ ਅੰਦਰ ਨਹੀਂ ਆ, ਨਾ ਮੈਂ ਇਹੋ ਜਿਹੇ ਕਿਸੇ ਗੋਤਾਖੋਰ ਨੂੰ ਜਾਣਦਾ ਕਿ ਜਿਹੜਾ ਇਹ ਕਹਿ ਦੇ। ਜਿਹੜੇ ਮੇਰੀ ਫੀਲਡ ਦੇ ਗੋਤਾਖੋਰ ਨੇ ਜਾਂ ਜਿਹੜੇ ਮੇਰੇ ਜਾਣਕਾਰ ਗੋਤਾਖੋਰ ਨੇ, ਜਿਨ੍ਹਾਂ ਨਾਲ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ, ਅੱਜ ਤੱਕ ਵੀ ਇੱਕ ਗੋਤਾਖੋਰ ਨੇ ਇਹ ਨਹੀਂ ਕਿਹਾ ਕਿ ਡੈੱਡ ਬੋਡੀ ਬੰਨ ਕੇ ਲੁਕੋ ਲਈ। ਮੇਰੇ ਕੋਲ ਨਾ ਕਈ ਸ਼ਿਕਾਇਤਾਂ ਆ ਰਹੀਆਂ ਨੇ, ਕਈ ਬੰਦੇ ਮੈਨੂੰ YouTube, Facebook, Instagram ਤੇ ਮੈਸੇਜ ਵੀ ਕਰ ਰਹੇ ਨੇ, WhatsApp ਤੇ ਵੀ ਮੈਨੂੰ ਮੈਸੇਜ ਕਰ ਰਹੇ, ਕਾਲਾਂ ਵੀ ਕਰ ਰਹੇ ਨੇ ਕਿ ਗੋਤਾਖੋਰ ਡੈੱਡ ਬੋਡੀ ਬੰਨ ਕੇ ਲੁਕੋ ਲੈਂਦਾ ਹੈ, ਫਿਰ ਪਰਿਵਾਰ ਤੋਂ ਮੋਟੀ ਰਕਮ ਵਸੂਲ ਕਰਕੇ ਫਿਰ ਦੱਸਦਾ ਡੈੱਡ ਬੋਡੀ ਉੱਥੇ ਪਈ ਹੈ, ਔਰ ਫਿਰ ਉਹਨੂੰ ਡੈੱਡ ਬੋਡੀ ਚੁਕਵਾ ਰਿਹਾ। ਇਹੋ ਜਿਹਾ ਸਿਸਟਮ ਮੈਂ ਨਹੀਂ ਦੇਖਿਆ, ਨਾ ਮੇਰੇ ਸੰਪਰਕ ਦੇ ਅੰਦਰ ਕੋਈ ਇਹੋ ਜਿਹਾ ਬੰਦਾ ਹੈ।
ਵੈਸੇ ਹੁੰਦਾ ਇਹ ਕੰਮ?
ਹੋਏਗਾ। ਦੇਖੋ, ਦੁਨੀਆ ਦੇ ਅੰਦਰ ਕੀ ਨਹੀਂ ਹੈ ਸਰ, ਹੋਣਗੇ, ਮੈਂ ਇਨਕਾਰ ਨਹੀਂ ਕਰ ਰਿਹਾ, ਮੈਂ ਨੀਟ ਐਂਡ ਕਲੀਨ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ, ਹੋਣਗੇ, ਰੱਬ ਜਾਣਦਾ। ਮੈਂ ਇਨਕੁਆਰੀ ਦੀ ਕਿਉਂ ਗੱਲ ਕਰ ਰਿਹਾ? ਅਗਰ ਇਨਕੁਆਰੀ ਕਰਦੀ ਹੈ ਸਰਕਾਰ, ਸਭ ਤੋਂ ਪਹਿਲਾਂ ਮੈਂ ਤਿਆਰ ਹਾਂ, ਮੈਂ ਆਪਣੀ ਇਨਕੁਆਰੀ ਕਰਵਾਉਣ ਨੂੰ ਸਭ ਤੋਂ ਪਹਿਲਾ ਬੰਦਾ ਹੋਊਂਗਾ ਜਿਹੜਾ ਇਨਕੁਆਰੀ ਕਰਵਾਊਂਗਾ। ਅਗਰ ਕਿਸੇ ਨੇ ਇੰਨਾ ਦਾ ਵੀ ਫਾਲਟ ਜਾਂ ਕੋਈ ਗਲਤੀ ਜਾਂ ਕੋਈ ਡੈੱਡ ਬੋਡੀ ਬੰਨੀ ਦੱਸਤੀ, ਫਲਾਣੀ ਜਗ੍ਹਾ ਬੰਦੇ ਨੇ ਡੈੱਡ ਬੋਡੀ ਬੰਨੀ ਦੀ, ਫਿਰ ਸਾਡੇ ਤੋਂ ਇਹ ਕਰਕੇ ਇਹਨੇ ਸਾਡੇ ਨੇ ਪਹਿਲੇ ਹੀ ਕਿਹਾ ਪਹਿਲੇ ਪੈਸੇ ਜਮ੍ਹਾਂ ਕਰਾਓ ਫਿਰ ਡੈੱਡ ਬੋਡੀ, ਮੈਂ ਜ਼ਿੰਮੇਦਾਰ ਹਾਂ ਉਸ ਚੀਜ਼ ਦਾ।